ਤੁਹਾਡੀ ਵੀ ਡਿਊਟੀ ਹੈ ਤੇ ਸਾਡੀ ਵੀ ਡਿਊਟੀ ਹੈ ਅਧਿਆਪਕਾਂ ਦੀ। ਸਾਡੀ ਡਿਊਟੀ ਤੇ ਸਾਨੂੰ ਪੈਸੇ ਮਿਲ ਰਹੇ ਹੈ, ਤਨਖਾਹ ਮਿਲਦੀ ਹੈ ਨਾ ਸਾਨੂੰ, ਸਾਨੂੰ ਪੈਸੇ ਮਿਲ ਰਹੇ ਹੈ। ਲੇਕਿਨ ਸਾਨੂੰ ਪੈਸੇ ਕਿਸ ਗੱਲ ਦੇ ਮਿਲਦੇ ਹੈ? ਬੋਲਣ ਦੇ ਮਿਲਦੇ। ਜੋ ਅਸੀਂ ਬੋਲਦੇ ਹਾਂ, ਉਹਦੇ ਸਾਨੂੰ ਪੈਸੇ ਮਿਲਦੇ ਆ, ਤਨਖਾਹ ਮਿਲਦੀ ਹੈ। ਤੇ ਤੁਹਾਨੂੰ ਵੀ ਪੈਸੇ ਮਿਲਦੇ ਹੈ, ਤੁਹਾਨੂੰ ਸੁਣਨ ਦੇ ਮਿਲਦੇ ਆ। ਲੇਕਿਨ ਤੁਹਾਡੀ ਜਿਹੜੀ ਕਹਿੰਦੇ ਨਾ ਜੀ ਉਹ ਬੈਂਕ ਦੀ ਮੈਚੁਰਿਟੀ ਡੇਟ ਹੈ, ਉਹ ਪੱਚੀ ਸਾਲ ਤੇ ਮਿਲਨੇ ਇਹਨਾਂ ਨੂੰ। ਜਿੰਨਾ ਜਿੰਨਾ ਸੁਣ ਲਓਗੇ, ਓਡੇ ਓਡੇ ਅਫਸਰ ਲੱਗ ਜਾਓਗੇ। ਜਿੰਨਾ ਅਧਿਆਪਕ ਨੂੰ ਸੁਣੋਗੇ, ਓਡੇ ਵੱਡੇ ਅਫਸਰ ਬਣੋਗੇ। ਯਾਦ ਰੱਖਿਓ ਮੇਰੀ ਗੱਲ। ਪਰਮਾਤਮਾ ਨੇ ਦੋ ਕੰਨ ਦਿੱਤੇ ਐ, ਮੂੰਹ ਇੱਕ ਦਿੱਤਾ ਹੈ। ਬੋਲਣ ਲਈ ਸਿਰਫ ਅਧਿਆਪਕ ਦੀ ਡਿਊਟੀ ਲਾਈ ਹੈ, ਤੁਹਾਡੀ ਲਾਈ ਹੈ ਸੁਣਨ ਲਈ। ਪਰ ਉਲਟਾ ਕੀ ਹੋ ਰਿਹਾ ਹੈ? ਜਿਨ੍ਹਾਂ ਨੇ ਬੋਲਣਾ ਸੀਗਾ, ਉਹ ਸੁਣ ਰਹੇ ਹੈ, ਔਰ ਜਿਨ੍ਹਾਂ ਨੇ ਸੁਣਨਾ ਸੀਗਾ, ਉਹ ਕਲਾਸਾਂ ਦੇ ਵਿੱਚ ਖੜੇ ਹੋ ਕੇ ਬੋਲ ਰਹੇ ਆ। ਸਾਡਾ ਭਾਰਤ ਕਿੱਥੋਂ ਤਰੱਕੀ ਕਰੂ? ਤੋ ਅੱਜ ਲੋੜ ਹੈ ਸਾਨੂੰ ਇਹਨਾਂ ਵਿਦਿਆਰਥੀਆਂ ਨੂੰ ਦਿਸ਼ਾ ਦਿਖਾਉਣ ਦੀ, ਇਹਨਾਂ ਨੂੰ ਦੱਸਣ ਦੀ। ਇਹਨਾਂ ਨੂੰ ਇਹ ਕਹਿਣ 'ਚ ਕੋਈ ਝਿਜਕ ਨਹੀਂ ਹੋਣੀ ਚਾਹੀਦੀ ਵੀ ਸਵੇਰੇ ਉੱਠ ਕੇ ਮੇਰੇ ਪੈਰੀ ਹੱਥ ਲਾ। ਸਮਝਾਓ ਇਹਨਾਂ ਨੂੰ, ਕੋਈ ਸ਼ਰਮ ਨਾ ਕਰੋ। ਇਹਨਾਂ ਨੂੰ ਕਹੋ ਵੀ ਜਦ ਤੱਕ ਤੂੰ ਪੈਰੀ ਹੱਥ ਨਹੀਂ ਲਾਉਂਦਾ ਹੈ, ਤੈਨੂੰ ਚਾਹ ਨਹੀਂ ਮਿਲਣੀ ਹੈ। ਕੋਈ ਹਰਜ ਨਹੀਂ ਹੈ। ਅਸੀਂ ਆਪ ਪਿੱਛੇ ਹਟ ਗਏ ਹੋਏ ਹਾਂ। ਉਹ ਸਮਾਂ ਯਾਦ ਕਰੀਏ ਆਪਾਂ ਸਾਰੇ, ਜਿਹੜੇ ਮੇਰੇ ਉਮਰ ਦੇ ਬੈਠੇ ਉਹਨਾਂ ਨੂੰ ਯਾਦ ਹੋਊਗਾ, ਮੇਰੇ ਮਾਤਾ ਜੀ ਕਹਿੰਦੇ ਸੀ, ਉਦੋਂ ਤੱਕ ਚਾਹ ਨਹੀਂ ਮਿਲਦੀ ਹੈ ਜਦ ਤੱਕ ਪਾਠ ਨਹੀਂ ਕਰਕੇ ਆਂਦਾ ਜਪਜੀ ਸਾਹਿਬ ਦਾ। ਸੰਸਕਾਰ ਕਿੱਥੋਂ ਆਏ ਆ?